ਪੰਜੇ ਉਂਗਲਾਂ ਇਕਸਾਰ ਤਾਂ ਨਹੀਂ, ਪਰ ਫਿਰ ਵੀ ਜ਼ਿਆਦਾਤਰ ਆਪਣੇ ਦੇਸ਼ ਦੀ ਤਰਾਸਦੀ ਹੈ ਕਿ ਇੱਥੇ ਜੋ ਅਫਸਰ ਨੇ, ਮੁਲਾਜ਼ਮ ਨੇ, ਉਹ ਕਰਪਟ ਨੇ। ਉਹ ਰਿਸ਼ਵਤ ਲੈਣ ਦਾ ਕੋਈ ਵੀ ਮੌਕਾ ਨਹੀਂ ਖੁੰਝਣ ਦਿੰਦੇ। ਇੱਕ ਖਬਰ ਨਿਕਲ ਕੇ ਆ ਰਹੀ ਹੈ ਕਿ ਵਿਜੀਲੈਂਸ Barnala ਦੀ ਟੀਮ ਨੇ ਇੱਕ ਤਹਿਸੀਲਦਾਰ ਨੂੰ ਰੰਗੇ ਹੱਥੀਂ ਰਜਿਸਟਰੀ ਕਰਨ ਬਦਲੇ ਰਿਸ਼ਵਤ ਲੈਂਦੇ ਨੂੰ ਕਾਬੂ ਕੀਤਾ। ਇਸ ਤਹਿਸੀਲਦਾਰ ਦਾ ਨਾਂ ਸੁਖਚਰਨ ਸਿੰਘ ਚੰਨੀ ਦੱਸਿਆ ਜਾ ਰਿਹਾ ਹੈ, ਜੋ ਕਿ ਤਹਿਸੀਲਦਾਰ ਐਸੋਸੀਏਸ਼ਨ ਪੰਜਾਬ ਦਾ ਪ੍ਰਧਾਨ ਹੈ। ਮਿਲੀ ਜਾਣਕਾਰੀ ਅਨੁਸਾਰ ਅਮਰੀਕ ਸਿੰਘ ਟੱਲੇਵਾਲ, ਜੋ ਕਿ 2 ਕਨਾਲਾਂ 4 ਮਰਲੇ ਦੀ ਰਜਿਸਟਰੀ ਕਰਵਾਉਣ ਵਾਸਤੇ ਤਪਾ ਤਹਿਸੀਲ ਦੇ ਵਿੱਚ ਆਇਆ, ਪਰ ਜੋ ਇਹ ਤਹਿਸੀਲਦਾਰ ਸੀ ਇਹ ਟਾਲ ਮਟੋਲ ਕਰਦਾ ਰਿਹਾ, ਕਿਉਂਕਿ ਇਹ ਅਮਰੀਕ ਸਿੰਘ ਨੂੰ ਰਿਸ਼ਵਤ ਦੇਣ ਲਈ ਮਜਬੂਰ ਕਰ ਰਿਹਾ ਸੀ। ਹੁਣ ਜਦੋਂ ਅਮਰੀਕ ਸਿੰਘ ਇਸ ਗੱਲ ਤੋਂ ਅੱਕ ਜਾਂਦਾ ਹੈ ਤਾਂ ਉਹ ਵਿਜੀਲੈਂਸ ਬਿਊਰੋ ਦੀ ਟੀਮ ਦੇ ਨਾਲ ਰਾਬਤਾ ਕਾਇਮ ਕਰਦਾ ਹੈ ਤੇ ਆਪਣੀ ਸ਼ਿਕਾਇਤ ਦਰਜ ਕਰਵਾਉਂਦਾ ਹੈ। ਹੁਣ ਇਸ ਸ਼ਿਕਾਇਤ ਦੇ ਆਧਾਰ ਤੇ ਵਿਜੀਲੈਂਸ ਦੀ ਟੀਮ ਸਰਕਾਰੀ ਗਵਾਹਾਂ ਨੂੰ ਨਾਲ ਲੈ ਕੇ ਇੱਕ ਜਾਲ ਵਿਛਾਉਂਦੀ ਹੈ, ਕਿਉਂਕਿ ਜੋ ਤਹਿਸੀਲਦਾਰ ਸੀ ਉਹ 20,000 ਰੁਪਇਆ ਰਿਸ਼ਵਤ ਮੰਗ ਰਿਹਾ ਸੀ। ਹੁਣ ਤਪਾ ਤਹਿਸੀਲ ਦੇ ਵਿੱਚ ਜਾਲ ਵਿਛਾਇਆ ਜਾਂਦਾ ਵਿਜੀਲੈਂਸ ਬਿਊਰੋ ਦੀ ਟੀਮ ਵੱਲੋਂ, ਤੇ ਜਦੋਂ ਹੀ ਹੁਣ ਇਹ ਤਹਿਸੀਲਦਾਰ ਤੇ ਇਸ ਦਾ ਸਾਥੀ ਅਮਰੀਕ ਸਿੰਘ ਤੋਂ ਰਜਿਸਟਰੀ ਕਰਨ ਬਦਲੇ 20,000 ਰੁਪਇਆ ਫੜਦੇ ਨੇ, ਤਾਂ ਘਾਤ ਲਾ ਕੇ ਬੈਠੀ ਜੋ ਵਿਜੀਲੈਂਸ ਬਿਊਰੋ ਦੀ ਟੀਮ ਹੁੰਦੀ ਆ, ਉਹ ਇਹਨਾਂ ਤੇ ਛਾਪਾ ਮਾਰ ਦਿੰਦੀ ਹੈ ਤੇ ਰੰਗੇ ਹੱਥੀ ਇਸ ਤਹਿਸੀਲਦਾਰ ਸੁਖਚਰਨ ਸਿੰਘ ਚੰਨੀ ਅਤੇ ਇਸ ਦੇ ਸਾਥੀ ਨੂੰ ਵਿਜੀਲੈਂਸ ਟੀਮ ਵੱਲੋਂ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਵਿਜੀਲੈਂਸ ਟੀਮ ਇਸ ਸਾਰੇ ਮਾਮਲੇ ਦੀ ਜੋ ਜਾਣਕਾਰੀ ਆ ਉਹ ਪ੍ਰੈਸ ਕਾਨਫਰੰਸ ਕਰਕੇ ਦੇਵੇਗੀ, ਪਰ ਜੋ ਇਹ ਜਾਣਕਾਰੀ ਹੈ ਇਹ ਤੁਹਾਨੂੰ ਸੂਤਰਾਂ ਦੇ ਹਵਾਲੇ ਦੇ ਨਾਲ ਸਾਡੇ ਤੱਕ ਪਹੁੰਚੀ ਆ, ਉਹ ਤੁਹਾਨੂੰ ਸਾਂਝੀ ਕਰ ਰਹੇ ਹਾਂ, ਕਿਉਂਕਿ ਜੋ ਇਹ ਜਾਣਕਾਰੀ ਸੀ ਉਹ ਟੂਡੇਜ਼ ਨਿਊਜ਼ ਨੇ ਆਪਣੇ ਪੇਜ ਉੱਤੇ ਪਾਈ, ਜੋ ਅਸੀਂ ਤੁਹਾਡੇ ਤੱਕ ਪਹੁੰਚਾਈ ਹੈ।